ਮਾਤਾ ਭਾਗ ਕੌਰ ਜੀ ਨੇ ਵੀ ਤੀਰ ਜੰਗ ਲੜਿਆ ਵਿੱਚ ਬੀਬੀਆਂ ਦੇ ਮਨ ਦੇ ਪਾਸੇ ਹੋ ਗਏ। ਉਹਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਚੂੜੀਆਂ ਪਾ ਲਓ, ਅਸੀਂ ਅੱਗੇ ਹੁੰਨੇ ਆ। ਉਹਨੇ ਸਿੰਘਾਂ ਨੂੰ ਆਖਿਆ ਕਿ ਤੁਸੀਂ ਚੂੜੀਆਂ ਪਾ ਲਓ, ਬਾਕੀਆਂ ਨੂੰ ਆਖਿਆ, ਤੇ ਇੱਧਰ ਆ ਕੇ ਅਸੀਂ ਜੰਗ ਲੜਾਂਗੇ।
ਅੱਜ ਕੱਲ੍ਹ ਕੁੜੀਆਂ ਕਹਿੰਦੀਆਂ ਵੀ ਜਿਹੜੀ ਆਜ਼ਾਦੀ ਹੁੰਦੀ ਆ ਉਹਨੂੰ ਹੋਰ ਤਰੀਕੇ ਨਾਲ ਦੇਖਦੀਆਂ ਆ, ਵਧੀਆ ਸੋਹਣੇ ਬਣ ਕੇ ਆਣਾ ਜਾਂ ਫੋਨਾਂ ਤੇ ਰੀਲਾਂ ਪਾ ਲਈਆਂ, ਫੋਨ ਚਲਾ ਲਿਆ, ਤੇ ਤੁਸੀਂ ਦਮਾਲਾ ਸਾਹਿਬ ਸਜਾਇਆ, ਹੱਥ 'ਚ ਬਰਛੀ ਫੜੀ ਹੋਈ ਆ। ਉਸੇ ਤਰ੍ਹਾਂ ਜਿੱਦਾਂ ਮਾਤਾ ਭਾਗ ਕੌਰ ਨੇ ਕਿਸੇ ਵੇਲੇ ਦਿਖਾਇਆ ਸੀਗਾ, ਉਸੇ ਤਰ੍ਹਾਂ ਤੁਸੀਂ ਕੁਝ ਝਲਕ ਦਿਖ ਰਹੀ ਆ, ਤਾਂ ਕਿਵੇਂ ਦਾ ਮਹਿਸੂਸ ਕਰਦੇ ਹੋ?
ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਆਪਣੇ ਸਿਰ ਤੇ ਸੋਹਣਾ ਦਮਾਲਾ ਸਜਾਇਆ। ਇਸੇ ਤਰ੍ਹਾਂ ਵਾਹਿਗੁਰੂ ਕਿਰਪਾ ਕਰਨ, ਸਾਰੇ ਸੰਸਾਰ ਦੀਆਂ ਕੁੜੀਆਂ ਇਸੇ ਤਰ੍ਹਾਂ ਦਮਾਲਾ ਸਜਾਉਣ ਤੇ ਵਾਹਿਗੁਰੂ ਦੇ ਨਾਲ ਜੁੜਨ।
ਅਸੀਂ ਇਸ ਸਮੇਂ ਨੂੰ ਯਾਦ ਕਰਕੇ ਬੜਾ ਹੀ ਮਾਣ ਮਹਿਸੂਸ ਕਰਦੇ ਹਾਂ। ਜਿਵੇਂ ਮਾਘੀ ਦਾ ਕਈ ਵਾਰ ਸਾਨੂੰ ਗਲਤ ਇਤਿਹਾਸ ਦੱਸਿਆ ਜਾਂਦਾ, ਗਲਤ ਭਾਵ ਇਸ ਨਹੀਂ ਕਹਿ ਸਕਦੇ ਵੀ ਸਾਨੂੰ ਅੱਧਾ ਇਤਿਹਾਸ ਦੱਸਿਆ ਜਾਂਦਾ ਹੈ। ਕਈ ਲੋਕ ਇਹ ਵੀ ਗੱਲ ਕਹਿ ਦਿੰਦੇ ਆ ਵੀ ਸਿੱਖੀ ਆਪਦਾ ਦਿਲ ਹੈ ਜਾਂ ਅਸੀਂ ਬਾਹਰੋਂ ਗੁਰੂ ਨਾਲ ਹੀ ਅੰਦਰੋਂ ਅੰਦਰੋਂ ਪ੍ਰੇਮ ਹੋਣਾ ਚਾਹੀਦਾ ਹੈ। ਅੰਦਰੋਂ ਜੇ ਪ੍ਰੇਮ ਹੋਵੇ ਤਾਂ ਹਮੇਸ਼ਾ ਬਾਹਰ ਝਲਕ ਹੀ ਜਾਂਦਾ ਹੈ, ਤੇ ਇਸ ਕਰਕੇ ਸਾਨੂੰ ਇਹ ਸਿੱਖੀ ਸਰੂਪ ਅਪਣਾਉਣਾ ਚਾਹੀਦਾ।
ਹਾਂ, ਮਾਘੀ ਮੇਲੇ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਵੱਖੋ ਵੱਖਰੀਆਂ ਪ੍ਰਦਰਸ਼ਨੀਆਂ, ਵੱਖੋ ਵੱਖਰੇ ਇੱਥੇ ਦੇ ਜਿਹੜਾ ਉਸ ਨੂੰ ਕਵਰ ਕਰ ਰਹੇ ਹਾਂ, ਦਿਖਾ ਰਹੇ ਹਾਂ ਤੁਹਾਨੂੰ। ਤਾਂ ਇੱਥੇ ਇੱਕ ਬਹੁਤ ਸੋਹਣੀ ਤਸਵੀਰ ਆ ਜਿੱਥੇ ਬੀਬੀਆਂ ਜਿਹੜੇ ਆ ਦਮਾਲੇ ਸਾਹਿਬ ਸਜਾ ਕੇ ਹੱਥਾਂ ਦੇ ਵਿੱਚ ਬਰਛੀਆਂ ਫੜੀਆਂ ਨੇ, ਕਿਉਂਕਿ ਖਾਸ ਕਰਕੇ ਇਤਿਹਾਸ ਦੇ ਵਿੱਚ ਜ਼ਿਕਰ ਆਂਦਾ ਮਾਈ ਭਾਗੋ ਦਾ, ਤੇ ਮਾਈ ਭਾਗੋ ਨੇ ਉਸ ਵੇਲੇ 50 ਕਿਲੋ ਦੀ ਤੋੜੇਦਾਰ ਬੰਦੂਕ ਚਲਾਈ ਸੀਗੀ, ਜਿਹਦੇ ਨਾਲ ਤੁਰਕਾਂ ਦਾ ਜਿਹੜਾ ਉਹ ਮੁਕਾਬਲਾ ਕੀਤਾ ਸੀਗਾ ਤੇ ਜਿਹਦੇ ਨਾਲ ਜਿਹੜੇ ਆ ਮੁਗਲ ਇੱਥੋਂ ਭਜਾਏ ਸੀਗੇ। ਤੇ ਉਹ ਲਗਾਤਾਰ ਇਸ ਜੰਗ ਦੇ ਵਿੱਚ ਜਿਸ ਤਰ੍ਹਾਂ 40 ਸਿੰਘਾਂ ਨੂੰ ਪ੍ਰੇਰਿਆ ਸੀਗਾ ਕਿ ਕਿਸ ਤਰ੍ਹਾਂ ਮੁਗਲਾਂ ਦਾ ਮੁਕਾਬਲਾ ਕਰਨਾ, ਮਹਾਰਾਜ ਦੇ ਜਿਹੜੇ ਆ ਉਹ ਸੰਗ ਖੜਨਾ ਆ, ਵਿਦਾਵਾ ਪੜਵਾਇਆ ਸੀਗਾ। ਸੋ ਇਸੇ ਤਰ੍ਹਾਂ ਬੀਬੀਆਂ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ, ਵਾਹਿਗੁਰੂ ਜੀ ਫਤਿਹ ਫਤਿਹ।
ਮਾਤਾ ਜੀ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਮਾਤਾ ਖੀਵੀ ਜੀ ਦਾ ਜ਼ਿਕਰ ਆਂਦਾ, ਮਾਤਾ ਸੁੰਦਰ ਕੌਰ ਜੀ ਦਾ ਜ਼ਿਕਰ ਆਂਦਾ, ਮਾਤਾ ਸਾਹਿਬ ਦੇਵਾ ਦਾ ਜ਼ਿਕਰ ਆਂਦਾ, ਤਾਂ ਕਿਵੇਂ ਦਾ ਮਹਿਸੂਸ ਹੁੰਦਾ ਕਿ ਸਾਡੇ ਨਾਲ ਵੀ ਸਾਡੀਆਂ ਭੈਣਾਂ ਕਿਸ ਤਰ੍ਹਾਂ ਦਮਾਲੇ ਸਜਾ ਕੇ ਉਹੀ ਸਮੇਂ ਨੂੰ ਯਾਦ ਕਰਕੇ ਜਿੱਥੇ ਪਹੁੰਚੇ?
ਹਾਂਜੀ, ਗੁਰੂਆਂ ਨੂੰ ਯਾਦ ਕਰਦੇ ਮਹਾਰਾਜ ਜੀ। ਹਾਂਜੀ।
ਇਸ ਸਮੇਂ ਨੂੰ ਕਿ ਜਿਹੜਾ maghi mela ਚੱਲਦਾ ਜਾਂ 40
ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਦਿਹਾੜਾ ਸੱਚੇ ਪਾਤਸ਼ਾਹ ਦਾ। ਉਹਨੇ 40 ਮੁਕਤਿਆਂ ਨਾਲ ਆਏ ਸੀ, ਉਹਨੇ ਜੰਗ ਲੜੇ ਸੀ, ਤੀਰ ਚਲਾਏ ਸੀ ਉਹਨਾਂ ਨੇ। ਮਾਤਾ ਭਾਗ ਕੌਰ ਜੀ ਨੇ ਵੀ ਤੀਰ ਜੰਗ ਲੜਿਆ ਵਿੱਚ ਬੀਬੀਆਂ ਦੇ ਮਨ ਦੇ ਪਾਸੇ ਹੋ ਗਏ। ਉਹਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਚੂੜੀਆਂ ਪਾ ਲਓ, ਅਸੀਂ ਅੱਗੇ ਹੁੰਨੇ ਆ।
ਇੱਕ ਮਾਤਾ ਭਾਗ ਕੌਰ ਦਾ ਇੱਕ ਖਾਸ ਯੋਗਦਾਨ ਰਿਹਾ ਇਹਦੇ ਵਿੱਚ 40 ਜਿਹੜੇ ਸਿੰਘਾਂ ਨੂੰ ਵਾਪਸ ਮੋੜਨ ਦੇ ਵਿੱਚ।
ਹਾਂਜੀ, ਮਾਤਾ ਭਾਗ ਕੌਰ ਜੀ ਦਾ। ਉਹਨੇ ਸਿੰਘਾਂ ਨੂੰ ਆਖਿਆ ਕਿ ਤੁਸੀਂ ਚੂੜੀਆਂ ਪਾ ਲਓ, ਬਾਕੀਆਂ ਨੂੰ ਆਖਿਆ, ਤੇ ਇੱਧਰ ਆ ਕੇ ਅਸੀਂ ਜੰਗ ਲੜਾਂਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਕਿੰਨੀ ਉਮਰ ਬੁੱਗੇ ਤੁਹਾਡੀ, ਕੀ ਨਾਮ ਆ?
ਮੇਰੀ ਉਮਰ 16 ਸਾਲ ਹੈ ਤੇ ਨਾਮ ਮੇਰਾ ਹਰਮਨਪ੍ਰੀਤ ਕੌਰ ਹੈ।
ਅੱਜ ਕੱਲ ਕੁੜੀਆਂ ਕਹਿੰਦੀਆਂ ਵੀ ਜਿਹੜੀ ਆਜ਼ਾਦੀ ਹੁੰਦੀ ਆ ਉਹਨੂੰ ਹੋਰ ਤਰੀਕੇ ਨਾਲ ਦੇਖਦੀਆਂ ਆ, ਵਧੀਆ ਸੋਹਣੇ ਬਣ ਕੇ ਆਣਾ ਜਾਂ ਫੋਨਾਂ ਤੇ ਰੀਲਾਂ ਪਾ ਲਈਆਂ, ਫੋਨ ਚਲਾ ਲਿਆ, ਤੇ ਤੁਸੀਂ ਦਮਾਲਾ ਸਾਹਿਬ ਸੇ ਆਏ, ਹੱਥ 'ਚ ਬਰਸ਼ੀ ਫੜੀ ਹੋਈ ਆ, ਉਸੇ ਤਰ੍ਹਾਂ ਜਿੱਦਾਂ ਮਾਤਾ ਭਾਗ ਕੌਰ ਨੇ ਕਿਸੇ ਵੇਲੇ ਦਿਖਾਇਆ ਸੀਗਾ, ਉਸੇ ਤਰ੍ਹਾਂ ਤੁਸੀਂ ਕੁਝ ਝਲਕ ਦਿਖ ਰਹੀ ਆ, ਤਾਂ ਕਿਵੇਂ ਦਾ ਮਹਿਸੂਸ ਕਰਦੇ ਹੋ?
ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਆਪਣੇ ਸਿਰ ਤੇ ਸੋਹਣਾ ਦਮਾਲਾ ਸਜਾਇਆ। ਇਸੇ ਤਰ੍ਹਾਂ ਵਾਹਿਗੁਰੂ ਕਿਰਪਾ ਕਰਨ, ਸਾਰੇ ਸੰਸਾਰ ਦੀਆਂ ਕੁੜੀਆਂ ਇਸੇ ਤਰ੍ਹਾਂ ਦਮਾਲਾ ਸਜਾਉਣ ਤੇ ਵਾਹਿਗੁਰੂ ਦੇ ਨਾਲ ਜੁੜਨ।
ਤੇ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਇਸ ਤਰ੍ਹਾਂ ਕਰਨਾ ਚਾਹੀਦਾ ਹੈ?
ਬਸ ਮੇਰੇ ਪਰਿਵਾਰ ਪੂਰਾ ਸਿੱਖੀ ਨਾਲ ਜੁੜਿਆ ਹੋਇਆ ਸੀ, ਇਸ ਕਰਕੇ ਅੱਗੇ ਫਿਰ ਆਪ ਵੀ ਸਿੱਖ ਬਣਨ ਦੀ ਕੋਸ਼ਿਸ਼ ਕੀਤੀ ਹੈ।
ਇੱਥੇ muktsar sahib ਦੇ ਇਤਿਹਾਸ ਬਾਰੇ ਕਿੰਨਾ ਕੁ ਜਾਣਦੇ?
muktsar sahib ਦੇ ਇਤਿਹਾਸ ਬਾਰੇ, muktsar sahib ਤੇ 40 ਮੁਕਤਿਆਂ ਦੇ ਮਤਲਬ ਕਿ ਸਥਾਨ ਹੈ ਤੇ ਇੱਥੇ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਇੱਥੇ 40 ਸਿੰਘ ਸ਼ਹੀਦ ਹੋਏ ਨੇ ਕਿਉਂਕਿ ਉਹ ਬੇਦਾਵਾ ਦੇ ਕੇ ਆ ਗਏ ਸੀ। ਤੇ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ ਕਿ ਬੇਦਾਵਾ ਵੀ ਮਤਲਬ ਕਿਉਂ ਪਾੜਿਆ, ਫਿਰ ਉਹਨਾਂ ਨੇ ਬੇਦਾਵਾ ਪਾੜਤਾ ਸੀਗਾ ਤੇ ਬੇਦਾਵਾ ਪਾੜ ਕੇ ਤੇ ਫਿਰ ਉਹਨਾਂ ਨੇ ਟੁੱਟੀ ਕੱਢ ਲਈ ਸੀਗੀ।
ਤੁਹਾਡਾ ਕੀ ਨਾਮ ਹੈ ਪੁੱਤ?
ਮੇਰਾ ਨਾਮ ਤਰਨਪ੍ਰੀਤ ਕੌਰ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ 'ਚ।
ਅੱਛਾ, ਗੱਤਕਾ ਆਂਦਾ ਤੁਹਾਨੂੰ ਖੇਡਣਾ?
ਨਹੀਂ ਜੀ, ਹਾਲੇ ਨਹੀਂ ਆਉਂਦਾ, ਹਾਲੇ ਨਹੀਂ।
ਹੈ? ਅੱਛਾ, ਤੇ ਤੁਹਾਨੂੰ ਕਿਹਨੇ ਦੱਸਿਆ ਵੀ ਗੱਤਕਾ ਸਿੱਖਣਾ ਚਾਹੀਦਾ?
ਭਾਈ ਸਾਹਿਬ, ਜਿਵੇਂ ਕਿ ਸਾਰੇ ਹੀ ਗੱਤਕਾ ਸਿੱਖਦੇ ਆ, ਸਾਨੂੰ ਵੀ ਸਿੱਖਣ ਦੇ ਉਤਸੁਕਤਾ ਹੁੰਦੀ ਆ।
ਅੱਛਾ, ਠੀਕ ਹੈ। ਤੇ ਇੱਥੇ ਦਾ ਇਤਿਹਾਸ ਪਤਾ muktsar sahib ਦਾ?
ਹਾਂਜੀ।
ਕੀ ਇਸ ਧਰਤੀ ਦਾ ਇਤਿਹਾਸ?
ਇੱਥੇ ਗੁਰੂ ਗੋਬਿੰਦ ਸਿੰਘ, ਇੱਥੇ ਜਿਹੜੇ 40 ਮੁਕਤਿਆਂ ਨੇ ਬੇਦਾਵਾ ਲਿਖਿਆ ਸੀ, ਉਹ ਗੁਰੂ ਸਾਹਿਬ ਨੇ ਜੀ ਨੇ ਪਾੜਿਆ ਸੀਗਾ।
ਤੁਹਾਡਾ ਕੀ ਨਾਮ ਆ?
ਮਨਸੀਰਤ ਕੌਰ।
ਤੁਸੀਂ ਕਿੰਨੇ ਕੁ ਟਾਈਮ ਤੋਂ ਗੱਤਕਾ ਸਿੱਖ ਰਹੇ ਹੋ?
ਅਸੀਂ ਗੱਤਕਾ ਨਹੀਂ ਸਿੱਖਿਆ।
ਅੱਛਾ, ਹਜੇ ਸਿੱਖ ਰਹੇ ਹੋ। ਤੇ ਹੱਥ 'ਚ ਬਰਛੀ ਫੜੀ ਹੋਈ ਹੈ, ਪਤਾ ਕੀ ਚੀਜ਼ ਆ? ਹਜੇ ਨਹੀਂ ਪਤਾ ਹੈਗਾ। ਠੀਕ ਹੈ। ਅੱਛਾ, ਨਾ ਹੁਣ ਕੀ ਸੋਚ ਕੇ ਇੱਥੇ, ਕੀ ਸੋਚ ਕੇ ਆਏ ਹੋ ਇੱਥੇ?
ਮਤਲਬ ਅਸੀਂ ਇੱਥੇ ਦਾੜ ਦੇਖਣੀ ਆ।
ਅੱਛਾ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਮ ਆ, ਕਿੱਥੋਂ ਦੇ ਹੋ?
ਮੇਰਾ ਨਾਮ ਰਜਨਦੀਪ ਕੌਰ ਹੈ ਤੇ ਅਸੀਂ ਸ਼ਾਗਿਰਦੇ ਗੁਰੂ ਨਾਨਕ ਜਥੇਬੰਦੀ ਦੇ ਵਿਦਿਆਰਥੀ ਹਾਂ, ਜੋ ਕਿ ਪਿੰਡ ਲੱਧੂ ਵਾਲਾ ਉਤਾੜ ਵਿੱਚ ਹੈਗੀ ਤੇ ਦੀਆਂ ਵੱਖ-ਵੱਖ ਬ੍ਰਾਂਚਸ ਵੀ ਖੁੱਲ੍ਹੀਆਂ ਹੋਈਆਂ ਕਈ ਥਾਵਾਂ ਤੇ। ਹਾਂਜੀ।
ਤੇ ਕਿਵੇਂ ਦਾ ਮਹਿਸੂਸ ਕਰਦੇ ਹੋ ਅੱਜ ਦੇ ਦਿਨ ਨੂੰ, ਖਾਸ ਕਰਕੇ ਮਾਈ ਭਾਗੋ ਨੂੰ ਯਾਦ ਕੀਤਾ ਜਾਂਦਾ ਆ ਤੇ ਮਾਈ ਭਾਗੋ ਦੀਆਂ ਵਾਰਸਾਂ ਆਪਾਂ ਤੁਹਾਨੂੰ ਕਹਿ ਸਕਦੇ, ਕਿਉਂਕਿ ਉਸ ਹਿਸਾਬ ਨਾਲ ਤਿਆਰ ਹੋ ਕੇ ਹੱਥਾਂ 'ਚ ਸ਼ਸਤਰ ਫੜੇ ਹੋਏ ਨੇ, ਉਹ ਸਮੇਂ ਨੂੰ ਯਾਦ ਕਰਨ ਆਏ ਨੇ, ਤਾਂ ਇਸ ਸਮੇਂ ਨੂੰ ਕਿਵੇਂ ਦੇਖਦੇ ਹੋ?
ਅਸੀਂ ਇਸ ਸਮੇਂ ਨੂੰ ਯਾਦ ਕਰਕੇ ਬੜਾ ਹੀ ਮਾਣ ਮਹਿਸੂਸ ਕਰਦੇ ਹਾਂ। ਜਿਵੇਂ ਮਾਘੀ ਦਾ ਕਈ ਵਾਰ ਸਾਨੂੰ ਗਲਤ ਇਤਿਹਾਸ ਦੱਸਿਆ ਜਾਂਦਾ, ਗਲਤ ਭਾਵ ਇਸ ਨਹੀਂ ਕਹਿ ਸਕਦੇ ਵੀ ਸਾਨੂੰ ਅੱਧਾ ਇਤਿਹਾਸ ਦੱਸਿਆ ਜਾਂਦਾ ਹੈ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਸਮੇਂ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਉਸ ਸਮੇਂ ਕਿੰਨੇ ਸਿੰਘ ਸੀ ਜਿਹੜੇ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਆਏ ਵੀ ਅਸੀਂ ਇਹ ਭੁੱਖਮਾਰੀ ਨਹੀਂ ਦੇਖ ਸਕਦੇ, ਸਾਡੇ ਤੋਂ ਇਹ ਨਹੀਂ ਜਰਿਆ ਜਾਣਾ, ਤੇ ਉਹ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਘਰ ਵਾਪਸ ਆ ਗਏ ਸੀ। ਤੇ ਜਦੋਂ ਉਹਨਾਂ ਨੂੰ ਜਿੱਲਤ ਭਰੀ ਜ਼ਿੰਦਗੀ ਉਹਨਾਂ ਨੇ ਵੇਖੀ, ਲੋਕਾਂ ਨੇ ਉਹਨਾਂ ਨੂੰ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਉਸ ਸਮੇਂ ਫਿਰ ਜਦੋਂ ਇੱਕ ਸਿੰਘ ਦੀ ਡੈਥ ਹੋਣ ਤੋਂ ਬਾਅਦ ਫਿਰ ਕਈ ਸਿੰਘ ਉੱਥੇ ਇਕੱਠੇ ਹੋਏ ਤੇ ਉਹਨਾਂ ਨੇ ਜਦੋਂ ਵੇਖਿਆ ਵੀ ਹਾਂ ਗੁਰੂ ਸਾਹਿਬ ਜੀ ਨਾਲ ਤਾਂ ਇੰਨਾ ਕੁਛ ਹੋ ਗਿਆ, ਇਸ ਤਾਂ ਉਹਨਾਂ ਨੂੰ ਬੇਦਾਵਾ ਦੇ ਕੇ ਆ ਗਏ, ਇਸ ਤਾਂ ਉਹਨਾਂ ਨਾਲ ਬਹੁਤ ਮਾੜਾ ਕੀਤਾ। ਤੇ ਫਿਰ ਭਾਈ ਮਹਾਂ ਸਿੰਘ ਤੇ ਮਾਈ ਭਾਗ ਕੌਰ ਨੇ ਕਿਹਾ ਤੇ ਉਹ ਸਿੰਘ ਇਕੱਠੇ ਹੋਏ ਤੇ ਫਿਰ ਗੁਰੂ ਸਾਹਿਬ ਜਦੋਂ ਰਾਮਾਨੰਦ ਪਿੰਡ ਕੋਲ ਸੀਗੇ ਤੇ ਉਸ ਸਮੇਂ ਗੁਰੂ ਸਾਹਿਬ ਜੀ ਕੋਲ ਫਿਰ ਉਹ ਪਹੁੰਚੇ ਤੇ ਇੱਕ ਸੀਗਾ ਸਿੰਘ ਜਿਹੜਾ ਸੀਗਾ ਭਾਗ ਸਿੰਘ ਝਬਾਲੀਆ, ਜੋ ਕਿ ਗੁਰੂ ਸਾਹਿਬ ਨੂੰ ਜਾ ਕੇ ਕੋਲ ਕਹਿੰਦਾ ਵੀ ਗੁਰੂ ਸਾਹਿਬ ਜੀ, ਤੁਸੀਂ ਜੰਗਾਂ ਯੁੱਧਾਂ ਤੋਂ ਕੀ ਲੈਣਾ ਹੈ, ਤੁਸੀਂ ਬਾਣੀ ਪੜ੍ਹੋ, ਨਾਮ ਜਪੋ ਇੱਥੇ। ਤੇ ਉਸ ਸਮੇਂ ਫਿਰ ਉਹ ਕਹਿੰਦਾ ਵੀ ਅਸੀਂ ਤੁਹਾਡੀ ਲਾਹੌਰ ਦਰਬਾਰ ਵਿੱਚ ਸਾਡੀ ਚੱਲਦੀ ਹੈ ਤੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਲਾਹੌਰ ਦਰਬਾਰ ਵਿੱਚ। ਤੇ ਉਸ ਸਮੇਂ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਜਵਾਬ ਦਿੱਤਾ ਸੀਗਾ, ਜੇ ਤੁਹਾਡੀ ਲਾਹੌਰ ਦਰਬਾਰ ਵਿੱਚ ਇੰਨੀ ਚੱਲਦੀ ਆ ਤੇ ਫਿਰ ਜਦੋਂ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਹਾਇਆ, ਤੁਹਾਡੀ ਉਦੋਂ ਕਿਉਂ ਨਾ ਲਾਹੌਰ ਦਰਬਾਰ ਚੱਲੀ? ਤੇ ਤੁਹਾਡੀ ਇੰਨੀ ਹੁਣ ਚੱਲਦੀ ਆ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰ ਰਹੇ ਸੀ ਉਦੋਂ ਤੁਸੀਂ ਉੱਥੇ ਕਿਉਂ ਨਾ ਆਏ? ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਜੇ ਸਿੰਘ ਨੇ ਸ਼ਸਤਰ ਵੀ ਚੁੱਕਣਾ ਹੈ ਤੇ ਸਿੰਘ ਬਾਣੀ ਤਾਂ ਸਦਾ ਹੀ ਪੜ੍ਹਦਾ ਰਹੇਗਾ। ਫਿਰ ਉਸ ਸਮੇਂ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਨਾਮ ਜਪਣਾ ਹੈ ਤਾਂ ਅਸੀਂ ਤੁਹਾਡੇ ਨਾਲ ਰਵਾਂਗੇ, ਨਹੀਂ ਤਾਂ ਜੇ ਆਹ ਜੰਗਾਂ ਯੁੱਧਾਂ ਹੀ ਕਰਨੀਆਂ ਫਿਰ ਅਸੀਂ ਤੁਹਾਡਾ ਸਾਥ ਨਹੀਂ ਦੇ ਸਕਦੇ। ਤੇ ਗੁਰੂ ਸਾਹਿਬ ਨੇ ਉਦੋਂ ਕਿਹਾ ਸੀ, ਅਸੀਂ ਨਾ ਤਾਂ ਤੁਹਾਨੂੰ ਬੁਲਾਇਆ ਸੀ ਤੇ ਨਾ ਅਸੀਂ ਤੁਹਾਨੂੰ ਕਦੇ ਜਾਣ ਲਈ ਕਿਹਾ ਸੀਗਾ। ਫਿਰ ਉਸ ਸਮੇਂ ਭਾਈ ਮਹਾਂ ਸਿੰਘ ਜੀ ਤੇ ਮਾਈ ਭਾਗ ਕੌਰ ਨੇ ਕਿਹਾ ਸੀ, ਅਸੀਂ ਤਾਂ ਤੁਹਾਡੀ ਟੁੱਟੀ ਗੰਢਾਉਣ ਆਏ ਸੀ, ਤੁਸੀਂ ਤਾਂ ਹੋਰ ਤੋੜ ਦਿੱਤੀ ਗੁਰੂ ਨਾਲ। ਫਿਰ ਉਸ ਸਮੇਂ ਮਾਤਾ ਭਾਗ ਕੌਰ ਜੀ ਹੋਰਾਂ ਨੇ ਉਹਨਾਂ ਨੂੰ ਲਲਕਾਰਿਆ ਵੀ ਤੁਸੀਂ ਇਹ ਕੀ ਨਾਮਰਦਾਂ ਵਾਲੇ ਕੰਮ ਕਰਦੇ ਹੋ। ਫਿਰ ਭਾਈ ਮਹਾਂ ਸਿੰਘ ਜੀ ਨੇ ਇੱਕ ਲਕੀਰ ਖਿੱਚ ਦਿੱਤੀ ਤੇ ਸਾਰਿਆਂ ਨੂੰ ਕਿਹਾ, ਜਿਹੜਾ ਤਾਂ ਗੁਰੂ ਦਾ ਹੈ, ਗੁਰੂ ਨੂੰ ਸਮਰਪਿਤ ਹੋਣਾ ਚਾਹੁੰਦਾ, ਉਹ ਲਕੀਰ ਦੇ ਪਾਰ ਆ ਜਾਵੇ ਤੇ ਜਿਹੜਾ ਨਹੀਂ ਤੇ ਉਹ ਪਿੱਛੇ ਚਲਾ ਜਾਵੇ। ਤੇ ਕਈ ਸਿੰਘ ਉਸ ਸਮੇਂ ਮੁੜ ਗਏ ਸੀ। ਉਸ ਸਮੇਂ ਸਿਰਫ 40 ਸਿੰਘ ਹੀ ਸੀ ਜਿਹੜੇ ਕਿ ਉਹ ਗੁਰੂ ਸਾਹਿਬ ਜੀ ਨਾਲ ਸਮਰਪਿਤ ਹੋਣ ਲੱਗੇ। ਫਿਰ ਗੁਰੂ ਸਾਹਿਬ ਜੀ ਉੱਥੇ ਟਿੱਬੀ ਸਾਹਿਬ ਕੋਲ ਪਹੁੰਚ ਗਏ ਤੇ ਸਿੰਘਾਂ ਨੇ ਗੁਰੂ ਸਾਹਿਬ ਜੀ ਮਗਰ ਗਏ ਤੇ ਉਹਨਾਂ ਨੇ ਵੇਖਿਆ ਵੀ ਵਜ਼ੀਰ ਖਾਨ ਦੀਆਂ ਫੌਜਾਂ ਚੜ੍ਹ ਕੇ ਗੁਰੂ ਸਾਹਿਬ ਤੇ ਆ ਰਹੀਆਂ ਤੇ ਉਹਨਾਂ ਨੇ ਪਿੱਛੇ ਹੀ ਆਪਣੇ ਕਛਹਿਰੇ ਪਰਨੇ ਸਾਰਾ ਕੁਝ ਉੱਥੇ ਰੱਖ ਲਿਆ ਤੇ ਉਹਨਾਂ ਨੂੰ ਏਦਾਂ ਲੱਗੇ ਵੀ ਉਹਨਾਂ ਦੇ ਤੰਬੂ ਸਿੰਘਾਂ ਦੇ ਇੱਥੇ ਹੀ ਲੱਗੇ ਹੋਏ ਨੇ, ਵੀ ਜਿਹੜੀ ਵੀ ਫੌਜ ਆ ਉਹ ਇੱਥੇ ਹੀ ਆ ਜਾਏ। ਤੇ ਇਸ ਤਰ੍ਹਾਂ ਉਹ ਸ਼ਹੀਦ ਹੁੰਦੇ ਆ। ਤੇ ਜਦੋਂ ਔਰੰਗਜ਼ੇਬ ਨੂੰ, ਵਜ਼ੀਰ ਖਾਨ ਨੂੰ ਪਤਾ ਲੱਗਦਾ ਹੈ ਵੀ ਉਦੋਂ ਵੀ ਇੱਥੇ ਸਿੰਘਾਂ ਤੰਬੂ ਆ ਤੇ ਉਹ ਉੱਥੇ ਹੀ ਹਮਲਾ ਕਰ ਦਿੰਦਾ ਹੈ। ਤੇ ਫਿਰ ਕਿਸੇ ਸਿੰਘ ਦੇ ਪੁੱਛਣ ਤੇ ਦੱਸਦਾ, ਵਜ਼ੀਰ ਖਾਨ ਕਹਿੰਦਾ ਵੀ ਇੱਥੇ ਤਾਂ ਪਾਣੀ ਦੀ ਬੜੀ ਕਮੀ ਹੈ, ਇਸ ਤਰ੍ਹਾਂ ਤਾਂ ਸਾਡੇ ਜਿਹੜੇ ਲੜਨ ਵਾਲੇ ਆ ਯੋਧੇ ਉਹ ਇਸ ਤਰ੍ਹਾਂ ਦਾ ਪਾਣੀ ਨਾਲ ਹੀ ਮਰ ਜਾਣਗੇ। ਫਿਰ ਜਦੋਂ ਉਹਨੇ ਪੁੱਛਿਆ ਤੇ ਉਹਨਾਂ ਨੇ ਦੱਸਿਆ ਵੀ ਇਸ ਤੋਂ 30 ਕੋਹ ਅੱਗੇ ਪਾਣੀ ਆ ਤੇ 10 ਕੋਹ ਪਿੱਛੇ ਪਾਣੀ ਆ। ਤੇ ਉਸਨੇ ਕਿਹਾ ਵੀ ਜੇ ਅੱਗੇ ਜਾਵਾਂਗੇ ਤਾਂ ਗੁਰੂ ਸਾਹਿਬ ਜੀ ਨੇ ਮਾਰ ਦੇਣਾ ਹੈ, ਜੇ ਪਿੱਛੇ ਜਾਵਾਂਗੇ ਤਾਂ ਸਾਡਾ ਭਲਾ ਹੀ ਹੋਣਾ ਹੈ। ਤੇ ਇਸ ਕਰਕੇ ਵਜ਼ੀਰ ਖਾਨ ਉੱਥੇ ਮੁੜ ਗਿਆ। ਤੇ ਫਿਰ ਜਦੋਂ ਗੁਰੂ ਸਾਹਿਬ ਜੀ ਪਿੱਛੇ ਨੂੰ ਜਦੋਂ ਆਏ ਤੇ ਉਹਨਾਂ ਨੇ ਸਿੰਘਾਂ ਨੂੰ ਕਈ ਵਰ ਦਿੱਤੇ, ਮੇਰਾ 5 ਕਰੋੜੀ ਸਿੰਘ, ਇਸ ਤਰ੍ਹਾਂ ਦੇ ਵਰ ਦਿੱਤੇ। ਤੇ ਜਦੋਂ ਭਾਈ ਮਹਾਂ ਸਿੰਘ ਜੀ ਕੋਲ ਪਹੁੰਚੇ ਤੇ ਉਦੋਂ ਭਾਈ ਮਹਾਂ ਸਿੰਘ ਤੇ ਤਿੰਨ ਹੋਰ ਸਿੰਘ ਥੋੜਾ ਥੋੜਾ ਸਹਿਕ ਰਹੇ ਸੀ। ਤੇ ਉਦੋਂ ਫਿਰ ਉਹਨਾਂ ਨੇ ਕਿਹਾ ਭਾਈ ਮਹਾਂ ਸਿੰਘ ਜੀ ਨੇ, ਗੁਰੂ ਸਾਹਿਬ ਜੀ, ਸਾਡੇ ਤੋਂ ਗਲਤੀ ਹੋਈ ਤੇ ਸਾਡਾ ਬੇਦਾਵਾ ਪਾੜੋ। ਤੇ ਗੁਰੂ ਸਾਹਿਬ ਜੀ ਨੇ ਉਦੋਂ ਕਿਹਾ ਕਿ ਬੇਦਾਵਾ ਤੁਸੀਂ ਦਿੱਤਾ ਸੀ, ਮੈਂ ਤਾਂ ਨਹੀਂ ਦਿੱਤਾ। ਬੇਦਾਵਾ ਤੁਸੀਂ ਦੇ ਦਿੱਤਾ ਸੀ ਮੈਨੂੰ, ਪਰ ਮੈਂ ਤਾਂ ਨਹੀਂ ਤੁਹਾਨੂੰ ਕਿਹਾ ਸੀ ਤੁਸੀਂ ਮੇਰੇ ਸਿੱਖ ਨਹੀਂ, ਮੈਂ ਤੁਹਾਡਾ ਗੁਰੂ ਤੇ ਤੁਸੀਂ ਮੇਰੇ ਸਿੱਖ ਹੋ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਉਹਨਾਂ ਸਿੰਘਾਂ ਦੀ ਟੁੱਟੀ ਗੰਢਤੀ। ਤੇ ਆਓ ਅਸੀਂ ਵੀ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਸਾਨੂੰ ਵੀ ਆਪਣੇ ਚਰਨਾਂ ਵਿੱਚ ਭਾਈ ਮਹਾਂ ਸਿੰਘ ਵਾਂਗੂ ਤੇ ਕਈ ਹੋਰ ਸਿੰਘਾਂ ਵਾਂਗੂ ਰੱਖ ਲੈਣ।
ਬਹੁਤ ਬਹੁਤ ਵਧੀਆ ਵੈਸੇ ਤੁਸੀਂ ਦੱਸਿਆ, ਪਰ ਅੱਜ ਦੇ ਸਮੇਂ ਵਿੱਚ ਜਿਸ ਤਰ੍ਹਾਂ ਤੁਸੀਂ ਵੀ ਕੁੜੀ ਹੋ ਹਨਾ, ਮਤਲਬ ਤੁਸੀਂ ਇਤਿਹਾਸ ਤੁਹਾਨੂੰ ਸਾਰਾ ਪਤਾ ਆ ਤੇ ਉਹ ਪੁਰਾਤਨ ਚੀਜ਼ ਨਾਲ ਜੁੜੇ ਹੋਏ ਆ, ਉਸੇ ਤਰ੍ਹਾਂ ਬਾਣਾ ਪਾਇਆ ਵਾ, ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਜ਼ਿਆਦਾਤਰ ਮਤਲਬ ਕਿ ਇਹ ਸਿੱਖੀ ਵੱਲ ਘੱਟ ਆਉਣੀਆਂ, ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹਾਂਗੇ, ਦੇਖੋ ਬਾਹਰਲੀ ਦੁਨੀਆ ਬਹੁਤ ਮਾੜੀ ਆ ਜੀ, ਇਹ ਸਾਡਾ ਸਿੱਖੀ ਸਰੂਪ ਹੈ ਨਾ, ਸਾਨੂੰ ਬੜਾ ਮਾਣ ਮਹਿਸੂਸ ਕਰਾਉਂਦਾ ਹੈ ਤੇ ਇਹ ਸਾਡੀ ਵੱਖਰੀ ਪਛਾਣ ਹੈ। ਗੁਰੂ ਸਾਹਿਬ ਦਾ ਹੁਕਮ ਸੀ ਵੀ ਸਾਡੇ ਸਾਰੇ ਸਿੱਖ, ਤੇ ਕਈ ਲੋਕ ਇਹ ਵੀ ਗੱਲ ਕਹਿ ਦਿੰਦੇ ਆ ਵੀ ਸਿੱਖੀ ਆਪਦਾ ਦਿਲ ਹੈ ਜਾਂ ਅਸੀਂ ਬਾਹਰੋਂ ਗੁਰੂ ਨਾਲ ਹੀ ਅੰਦਰੋਂ ਅੰਦਰੋਂ ਪ੍ਰੇਮ ਹੋਣਾ ਚਾਹੀਦਾ ਹੈ। ਅੰਦਰੋਂ ਜੇ ਪ੍ਰੇਮ ਹੋਵੇ ਤਾਂ ਹਮੇਸ਼ਾ ਬਾਹਰ ਝਲਕ ਹੀ ਜਾਂਦਾ ਹੈ ਤੇ ਇਸ ਕਰਕੇ ਸਾਨੂੰ ਇਹ ਸਿੱਖੀ ਸਰੂਪ ਅਪਣਾਉਣਾ ਚਾਹੀਦਾ। ਸਾਡਾ ਆਪਣਾ ਮਾਣ ਹੈ, ਸਾਡਾ ਗੁਰੂ ਸਾਹਿਬ ਨੇ ਸਾਨੂੰ ਇਹ ਦਿੱਤਾ ਹੈ ਤੇ ਇਹਦੇ ਵਿੱਚ ਬੜੀ ਮਹਾਰਾਜ ਦੀ ਕਿਰਪਾ ਹੈ ਤੇ ਇਹ ਮਹਾਰਾਜ ਆਪਣੇ ਸਿੱਖਾਂ ਦੀ ਫਿਰ ਆਪ ਹੀ ਲਾਜ ਰੱਖਦੇ ਆ ਔਖੇ ਸਮੇਂ।
ਸੋ ਇਹ ਸਾਰੀਆਂ ਤਸਵੀਰਾਂ ਸੀਗੀਆਂ ਜਿਹੜੇ ਇੱਥੇ ਸਿੰਘਣੀਆਂ ਇੱਕ ਤਰ੍ਹਾਂ ਤਿਆਰ ਹੋ ਕੇ ਜਿਹੜੀਆਂ ਆਈਆਂ ਇਸ ਗੱਤਕਾ ਅੱਗੇ ਪ੍ਰਦਰਸ਼ਨੀ ਜਿਹੜੀ ਹੋਣੀ ਆ, ਉਸ ਪ੍ਰਦਰਸ਼ਨੀ ਕਰਨ ਦੇ ਲਈ ਤੇ ਉਸ ਪੁਰਾਤਨ ਸਮੇਂ ਨੂੰ, ਉਸ ਮਾਈ ਭਾਗੋ ਨੂੰ ਜਿਹੜਾ ਯਾਦ ਕੀਤਾ ਜਾ ਰਿਹਾ, ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab TV.